I know ਮੱਛੀਬੜਾ ਸਾਹਿਬ ਨੇੜੇ ਵਾਪਰੀ ਮੰਦਭਾਗੀ ਘਟਨਾ ਸੜਕ ਹਾਦਸੇ 'ਚ ਕਾਰ ਸਵਾਰ ਨੌਜਵਾਨ ਦੀ ਹੋਈ ਮੌਤ ਦੋਸਤ ਗੰਭੀਰ ਜ਼ਖਮੀ ਮਿਲੀ ਜਾਣਕਾਰੀ ਅਨਸਾਰ ਰੈਡੀਮੇਡ ਦੀ ਦੁਕਾਨ ਕਰਨ ਵਾਲਾ ਨikhil ਸ਼ਰਮਾ ਆਪਣੇ ਦੋਸਤ ਨਾਲ ਕਾਰ 'ਚ ਸਵਾਰੋ ਕੇ ਲੁਧਿਆਣਾ ਤੋਂ ਸਮਾਨ ਲੈਣ ਲਈ ਜਾ ਰਿਹਾ ਸੀ ਜਦੋਂ ਉਹ ਪਵਤ ਪੁਲ ਨੇੜੇ ਪਹੁੰਚਿਆ ਤਾਂ ਮੂਹਰੇ ਜਾਂਦੇ ਟਰੈਕਟਰ ਟਰਾਲੀ ਚਾਲਕ ਨੇ ਅਚਾਨਕ ਬ੍ਰੇਕ ਮਾਰ ਦਿੱਤੀ ਟਰਾਲੀ 'ਚ ਓਵਰਲੋਡ ਲੱਕੜ ਲੱਦੀ ਹੋਣ ਦੇ ਚਲਦੇ ਕਾਰ ਟਰਾਲੀ ਦੇ ਪਿੱਛੇ ਜਾ ਟਕਰਾਈ ਅਤੇ ਨikhil ਸ਼ਰਮਾ ਦੀ ਮੌਕੇ ਤੇ ਹੀ ਮੌਤ ਹੋ ਗਈ ਉੱਥੇ ਹੀ ਉਸ ਦਾ ਦੋਸਤ ਗੰਭੀਰ ਜ਼ਖਮੀ ਹੋ ਗਿਆ ਪੁਲਿਸ ਕਾ ਟਰਾਲੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਉੱਥੇ ਹੀ ਚਾਲ ਖਾਲੇ ਫਰਾਰ ਹੈ ਸੱਸਾ ਆਪਣਾ ਤਨੁਜਪਰੀ ਤੇ ਕਿਹੜੀ ਜਗ੍ਹਾ ਤੋਂ ਨੂਰਪੁਰ ਬੇਦੀ ਤੋਂ ਜੀ ਤੇ ਕੀ ਹੋਇਆ ਜੀ ਭਾਜੀ ਨੂਰਪੁਰ ਬੇਦੀ ਤੋਂ ਨਿਕਲ ਲੋਟਿਆ ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣੇ ਕਿਸੇ ਕੰਮ ਕਾਸ਼ ਜਾ ਰਿਹਾ ਥੇ ਜੀ ਰਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ਓਵਰਲੋਡ ਵੇਟ ਲੱਧਿਆ ਪਤਾ ਲੱਕੜੀ ਲੱਦੀ ਵੀ ਥੀ ਇੱਕਦਮ ਰਸਤੇ ਕੇ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਇਨੇ ਕਲੋਟੀਆਂ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ। ਇੱਕ ਮੁੰਡਾ ਹੋਰ ਨਾਲ ਦਾ ਜੀ પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ। ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ। ਬਹੁਤ ਮੰਦਭਾਗੀ ਘਟਨਾ ਹੈ। ਮੰਦਭਾਗੀ ਘਟਨਾ। ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰ ਹੈ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜਨ ਹੈ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ ਕੀ ਨਾਮਾ ਤੁਹਾਡਾ ਕਿਹੜੀ ਜਗ੍ਹਾ ਤੋਂ ਸੁਨੀਲ ਕੁਮਾਰ ਜੀ ਪਿੰਡ ਨੂਰਪਰਵੇਦੀ ਨੂਰਪਰਵੇਦੀ ਕੀ ਹੋਇਆ ਇਹ ਸਾਡਾ ਇੱਕ ਨikhil ਕੁਮਾਰ ਲੜਕਾ ਨੂਰਪਰਵੇਦੀ ਤੋਂ ਆ ਰਿਹਾ ਈ ਨikhil ਸ਼ਰਮਾ ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ ਨੂਰਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹਿਬ ਵੱਲ ਤੋਂ ਦਰਹਾਏ ਵਾਲੀ ਸਾਈਡ ਨੂੰ ਇੱਕ ਓਵਰਲੋਡ ਟ੍ਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਥੀ ਉਸਨੇ ਅਚਾਨਕ ਬ੍ਰੇਕ ਲਾਤੀ ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜੀ ਤੇ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀ ਤਾਂ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਹਿੰਦਾ ਆਕਾਸ਼ਦੀਪ ਜੀ ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਜੀ ਉਹ ਜਿਹੜਾ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਇਹ ਨੂਰ ਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਿਹਾ ਤੇ ਰੀਡੀਮੇਡ ਦਾ ਕੰਮ ਕਰਦੇ ਇਹਨਾਂ ਦਾ ਰੀਡੀਮੇਡ ਦਾ ਬਹੁਤ ਵੱਡਾ ਬਿਜ਼ਨਸ ਹਨ ਉਪਰਵੇਦੀ ਵਿਖੇ ਤੇ ਘਟਨਾ ਕਿੰਨੇ ਵਜੇ ਦੀ ਹੈ ਇਹ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਹੁਣ ਮੰਗ ਕੀ ਕਰ ਮੰਗ ਪ੍ਰਸ਼ਾਸਨ ਤੇ ਇਹੀ ਹੈ ਜੀ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਆ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨੇ ਹੋਈ ਹੈ ਬਹਾਂ ਟਰੈਕਟਰ ਦਾ ਜੀ ਪਿੱਛੇ ਟਰੈਲੀ ਹੈ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਇਦਾਂ ਦੀ ਕੋਈ ਲਾਈਟਰ ਰਿਫਲੈਕਟਰ ਜਾਂ ਕੋਈ ਇਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਵੀ ਪਤਾ ਲੱਗਦੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ 17 ਰਿਸ਼ਨਲ ਐਸ ਐਚਓ ਫੌਨਾ ਮਛੂੜਾ ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ ਇਹ 27 5 2024 ਨੂੰ ਨਾ ਇੱਕ ਟਰਾਲੀ ਔਰ I20 ਕਾਰ ਦਾ ਐਕਸੀਡੈਂਟ ਹੋਇਆ ਬਲੂਰਪੁਰਾਂ ਦੇ ਪਿੰਰੇ ਜਦੋਂ ਉਹਨਾ ਕੋਈ ਕਰੀਬ 9 ਵਜੇ ਦਾ ਟਾਈਮ ਸੀ ਇਹਦਾ ਫਾਦਰ ਪਿੱਛੇ ਪਿੱਛੇ ਆਈ ਕਵਾਂਟੀ ਗੱਡੀ ਲੈ ਕੇ ਆ ਰਿਹਾ ਇਹਦਾ ਲੜਕਾ ਨਿਖਲ ਕੁਮਾਰ ਸੀਗਾ ਸੰਜੀਵ ਕੁਮਾਰ ਦਾ ਲੜਕਾ ਨਿਖਲ ਕੁਮਾਰ ਨਿਖਲ ਸ਼ਰਮਾ ਸੀਗਾ ਉਹ ਅੱਗੇ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਕਰਨ ਲਈ ਲੁਧਿਆਣੇ ਜਾ ਰਿਹਾ ਸੀ ਜਦੋਂ ਇਹ ਹੈ ਨਾ ਸਤੀ ਜਿਹੜੇ ਜਗ੍ਹਾ ਦੇ ਕੋਲ ਆਏ ਉਹ ਨਹਿਰ ਦੇ ਨਾਲ-ਨਾਲ ਗੜੀ ਆਪਣੇ ਚੰਗੋਲ ਸਾਹਿਬ ਤੋਂ ਗੜੀ ਗੜੀ ਤਰਖਣਾ ਵਾਲ ਨੂੰ ਆ ਰਿਹਾ ਸੀ ਕੋੜਾ ਨੂੰ ਤਾਂ ਸਤਿ ਸ੍ਰੀ ਅਕਾਲ ਸਤਿਆਂ ਦੇ ਕੋਲ ਦਾ ਜਦੋਂ ਜੱਕ ਤੇਜ਼ ਰਫ਼ਤਾਰ ਨਾਲ ਮੋੜ ਬਟਾਲੀ ਲੱਕੜਾਂ ਦਾ ਲੋਡ ਸੀ ਇਹਨੇ ਮੋੱਚੀ ਤਕਰੀਬਨ 3-4 ਫੁੱਟ ਪਿੱਛੇ ਨੂੰ ਨਿਕਲੀ ਸੀ ਜਿਹੜੇ ਟੈਲੀ ਨੇ ਬਗਰ ਕੋਈ ਵੀ ਲੋਰ ਰਫਲెక్టర్ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਜਦੋਂ ਪਿੱਛੋਂ ਤਰਨ ਆਪਣੀ ਗੱਡੀ ਚ ਆ ਰਹਿ ਦਿੱਤਾ ਮਰੇ ਕੋਈ ਨਾ ਜਿਸਨ ਕਰਕੇ ਜਿਹੜੀ ਗੱਡੀ ਹੈ ਨਾ ਜੱਕ ਦਾ ਡਰਾਈਵਰ ਨੇ ਆਪਣੇ ਟ੍ਰੈਕਟਰ ਵਾਲੇ ਨੂੰ ਬ੍ਰੇਕ ਮਾਰੀ ਤੇ ਜਿਹੜੀ ਟਰਾਲੀ ਆ ਉਹ ਮੋੱਚਾਂ ਦੇ ਥੱਲੇ ਟਰਾਲੀ ਵਿੱਚ ਜਾ ਕੇ ਵੱਜੀ ਜਿਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾਖਲਾ 32 ਚ ਤੇ ਜਿਹੜੇ ਦੂਸਰੇ ਵੀ ਆ ਡੈਡੂਆ ਆਪਣੇ ਨਿਕਲ ਨਿਕਲ ਸ਼ਰਮਾ ਸੀ ਸੰਜੀਵ ਦਾ ਲੜਕਾ ਮੁੰਡਾ ਨੂਰਪੁਰ ਬੇਦੀ ਤੋਂ ਉਹਦੀ ਜਦੋਂ ਉਹਦਾ ਡੈਡੀ ਆਪਣੇ ਰਾਜੀ ਦਾਦੀ ਮਦਦਾਂ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਜਿਹੜੀ ਡੈਡੂਆ ਦੀ ਅੱਜ ਸਿਵਲ ਹਸਪਤਾਲ ਮਛਗੁਰੇ ਚ ਪਈ ਹੈ ਜਿਹਦੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆਰ ਨੰਬਰ 70 ਮਿਤੀ 22 5224 ਅੰਡਰ ਸੈਕਸ਼ਨ 279 337 333 304 A 427 IPC PS ਮੋਮ ਨੋਇ ਮਸ਼ਵਰਾ ਤੇ ਦਰਜ ਕਰਕੇ ਰਜਿਸਟਰ ਦਰਜ ਇਸੇ ਗੱਲ ਤੋਂ ਪੀਛਮ ਲੋਤੀ ਲਈ ਨਹੀਂ ਗਈ ਆ ਅਜੇ ਜਿਹੜਾ ਦੋਸ਼ੀ ਆ ਟਕਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫ ਤਾਂ ਅਜੇ ਉਹਦੇ ਦੋਸ਼ੀ ਆ ਉਹ ਦੋਸ਼ੀ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾ ਉਹਦੀ ਭਾਲ ਜਾਰੀ ਆ ਜਿਹੜੀ ਮੌਕੇ ਤੋਂ ਨਾ ਆਪਣਾ ਨੇਰੇ ਦਾ ਪੈਦਾ ਉਤੋਂਦਾ ਹੋਇਆ ਮੌਕੇ ਤੋਂ ਭਜੇ ਠੀਕ ਆ